ਆ ਗੇਟ ਖੋਲੋ।
ਸਤਿ ਸ੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ। ਦੇਖੀ ਨਾ।
ਬਣਾਓ ਸਕੀਨਾ ਇਹਨਾਂ ਨੂੰ।
ਸ਼ਕੀਨਾ ਤੇਰੇ ਘਰ ਵਾਲੀ ਆ?
ਹਾਂਜੀ ਜਨਾਬ, ਮੇਰੇ ਘਰ ਵਾਲੀ ਆ ਜੀ। ਕੀ ਗੱਲ ਹੋ ਗਈ?
ਤੈਨੂੰ ਪਤਾ ਨਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਜਿਹੜਾ?
ਉਹ ਪਾਕਿਸਤਾਨੀਆਂ ਨੇ ਕੀਤਾ।
ਉਹਦੇ ਵਿੱਚ ਅਠਾਈ ਜਣਾਂ ਦੀ ਮੌਤ ਹੋ ਗਈ ਆ ਤੇ ਸਾਨੂੰ ਸਰਕਾਰ ਨੇ ਉੱਤੋਂ ਆਰਡਰ ਕੀਤੇ ਆ ਕਿ ਜਿੰਨੇ ਵੀ ਪਾਕਿਸਤਾਨੀ ਇੱਥੇ ਰਹਿ ਰਹੇ ਨਾ, ਉਹ ਸਾਰੇ ਵਾਪਸ ਚਲੇ ਜਾਣ।
ਪਰ ਜਨਾਬ, ਮੇਰੇ ਵਿਆਹ ਹੋਏ ਨੂੰ ਤਾਂ ਇੱਥੇ ਪੰਜ ਸਾਲ ਹੋ ਗਏ ਆ। ਮੇਰੇ ਤਾਂ ਛੋਟਾ ਬੱਚਾ ਵੀ ਆ ਜੀ, ਤੇ ਮੈਂ ਆਪਦੇ ਘਰ ਵਾਲੀ ਨੂੰ ਉੱਥੇ ਕਿਵੇਂ ਭੇਜਦਾ?
ਉਹ ਸਭ ਮੈਂ ਨਹੀਂ ਜਾਣਦਾ। ਅੜਤਾਲੀ ਘੰਟੇ ਦਿੱਤੇ ਤੁਹਾਨੂੰ, ਅੜਤਾਲੀ ਘੰਟੇ ਦੇ ਵਿੱਚ ਵਿੱਚ ਉਹਨੂੰ ਵਾਪਸ ਭੇਜ ਦੇ।
ਠੀਕ ਹੈ ਜੀ।
ਪਾਪਾ ਪਸੰਦ ਸੀ ਸੀ।
ਕੁਛ ਨਹੀਂ ਪਤਾ, ਤੂੰ ਖੇਡਦਾ। ਹੈਲੋ ਸ਼ਕੀਨਾ।
ਹਾਂਜੀ, ਕੀ ਗੱਲ ਹੋ ਗਈ? ਤੁਸੀਂ ਇੰਨਾ ਘਬਰਾਏ ਕਿਉਂ ਜੇ?
ਉਹਨਾਂ ਘਰੇ ਪੁਲਿਸ ਆਈ ਸੀਗੀ। ਉਹ ਕਹਿੰਦੇ ਆਪਦੇ ਘਰ ਵਾਲੀ ਨੂੰ ਨਾ ਪਾਕਿਸਤਾਨ ਭੇਜ ਦੇ, ਤੈਨੂੰ ਅੜਤਾਲੀ ਘੰਟੇ ਦਾ ਟਾਈਮ ਦਿੱਤਾ।
ਪਰ ਮੈਨੂੰ ਪਾਕਿਸਤਾਨ ਕਿਉਂ ਭੇਜ ਰਹੇ ਆ? ਮੇਰਾ ਵਿਆਹ ਤਾਂ ਇੱਥੇ ਭਾਰਤ ਵਿੱਚ ਹੋਇਆ ਹੈ ਨਾ।
ਪਤਾ ਨਹੀਂ, ਮੈਨੂੰ ਤਾਂ ਆਪ ਟੈਨਸ਼ਨ ਬਣੀ ਪਈ ਹੈ।
ਕੋਈ ਨਾ, ਤੁਸੀਂ ਟੈਨਸ਼ਨ ਨਾ ਲਓ, ਕਰਦੇ ਹਾਂ ਕੋਈ ਹੱਲ।
ਕਿੱਥੇ ਆ ਤੂੰ?
ਮੈਂ ਜੀ ਮੈਂ ਜੀ ਰਜੀਆ ਦੀਦੀ ਦੇ ਘਰ ਆ, ਕੱਲ੍ਹ ਤੱਕ ਆ ਜਾਊਂਗੀ ਵਾਪਸ।
ਚੱਲ ਠੀਕ ਆ, ਛੇਤੀ ਘਰੇ ਆ ਜਾ।
ਠੀਕ ਹੈ ਜੀ।
ਚੱਕੋ ਇਹਨੂੰ। ਕਿੰਨੇ ਵਾਰੀ ਕਿਹਾ ਇਹਨੂੰ?
ਜਨਾਬ, ਕੀ ਗੱਲ ਹੈ ਜੀ? ਪਰ ਜਨਾਬ, ਮੈਨੂੰ ਇਹ ਤਾਂ ਦੱਸੋ ਮੇਰਾ ਕਸੂਰ ਕੀ ਆ?
ਕਸੂਰ? ਤੈਨੂੰ ਨਹੀਂ ਪਤਾ ਕਸੂਰ ਕੀ ਆ? ਅੜਤਾਲੀ ਘੰਟੇ ਦਾ ਟਾਈਮ ਦੇ ਗਏ ਸੀ ਤੈਨੂੰ ਵੀ ਆਪਦੀ ਘਰ ਵਾਲੀ ਪਾਕਿਸਤਾਨ ਭੇਜ ਦੇ। ਤੂੰ ਸਾਡੀ ਗੱਲ ਨਹੀਂ ਨਾ ਮੰਨੀ। ਉਹ ਅਸੀਂ ਤੇਰੇ ਕੋਈ ਦੋਖੀ ਨਹੀਂ ਗਏ। ਜਿਹੜਾ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਨਾ, ਉਹ ਪਾਕਿਸਤਾਨੀਆਂ ਨੇ ਕਰਵਾਇਆ। ਸਰਕਾਰ ਵੱਲੋਂ ਸਖਤ ਆਰਡਰ ਆਏ ਆ, ਜਿਹੜੇ ਪਾਕਿਸਤਾਨ ਦੇ ਲੋਕ ਇੰਡੀਆ 'ਚ ਰਹਿ ਰਹੇ ਆ ਤੇ ਇੰਡੀਆ ਦੇ ਲੋਕ ਪਾਕਿਸਤਾਨ 'ਚ ਰਹਿ ਰਹੇ ਆ, ਉਹਨਾਂ ਨੂੰ ਆਪਦੇ ਆਪਦੇ ਦੇਸ਼ ਭੇਜਿਆ ਜਾਵੇ।
ਜਨਾਬ, ਤੁਹਾਡੇ ਕੋਲੇ ਕੀ ਸਬੂਤ ਆ ਜੀ ਜਿਨ੍ਹਾਂ ਨੇ ਪਹਿਲਗਾਮ ਦੇ ਵਿੱਚ ਹਮਲਾ ਕੀਤਾ ਸੀ ਵੀ ਉਹ ਪਾਕਿਸਤਾਨੀ ਹੀ ਸੀ? ਹੋ ਸਕਦਾ ਉਹ ਕੋਈ ਹੋਰ ਹੋਣ, ਆਪਣੇ ਆਪ ਨੂੰ ਪਾਕਿਸਤਾਨੀ ਸ਼ੋਅ ਕਰਕੇ ਆ ਦੋਨੇ ਦੇਸ਼ਾਂ ਦੇ ਵਿੱਚ ਨਫ਼ਰਤ ਪੈਦਾ ਕਰਦੇ ਹੋਣ।
ਪਰ ਜੋ ਸਰਕਾਰ ਨੇ ਸਾਨੂੰ ਆਰਡਰ ਦਿੱਤੇ ਆ, ਅਸੀਂ ਉਹ ਤੋਂ ਵੱਖ ਨਹੀਂ ਜਾ ਸਕਦੇ।
ਜਨਾਬ, ਜੇ ਤੁਸੀਂ ਸਰਕਾਰ ਦੇ ਆਰਡਰ ਤੋਂ ਵੱਖ ਨਹੀਂ ਨਾ ਹੋ ਸਕਦੇ, ਤਾਂ ਅਸੀਂ ਵੀ ਆਪਦੇ ਪਰਿਵਾਰ ਤੋਂ ਵੱਖ ਨਹੀਂ ਹੋ ਸਕਦੇ। ਆ ਜਿਹੜੇ ਹਮਲੇ ਕਰਕੇ ਪਾਕਿਸਤਾਨੀਆਂ ਨੂੰ ਭਾਰਤ ਦੇ ਵਿੱਚੋਂ ਕੱਢਿਆ ਜਾਂਦਾ ਨਾ ਤੇ ਭਾਰਤੀਆਂ ਨੂੰ ਪਾਕਿਸਤਾਨ ਭੇਜਿਆ ਜਾਂਦਾ, ਉਹਨਾਂ ਦਾ ਕੀ ਕਸੂਰ ਆ? ਜ਼ਰੂਰੀ ਨਹੀਂ ਉਹ ਪਾਕਿਸਤਾਨੀ ਹੋਣ, ਉਹ ਕੋਈ ਟੈਰਰਿਸਟ ਵੀ ਹੋ ਸਕਦੇ ਆ।
ਇਹਨਾਂ ਲੋਕਾਂ ਨੇ ਨਾ ਭਾਰਤ ਸਰਕਾਰ ਦੇ ਵਿੱਚ ਤੇ ਪਾਕਿਸਤਾਨ ਸਰਕਾਰ ਦੇ ਵਿੱਚ ਨਫ਼ਰਤ ਪੈਦਾ ਕਰਤੀ। ਜਨਾਬ, ਪਾਕਿਸਤਾਨ ਤੇ ਇੰਡੀਆ ਦੋਨੇ ਗਵਾਂਢੀ ਦੇਸ਼ ਆ ਇਹ। ਹਰ ਦੁੱਖ ਦੇ ਸੁੱਖ ਦੇ ਵਿੱਚ ਇਹੀ ਇੱਕ ਦੂਜੇ ਦੇ ਕੰਮ ਆਉਂਦੇ ਆ। ਤੁਹਾਨੂੰ ਪਤਾ, ਅੱਜ ਜਦੋਂ ਭਾਰਤ ਤੇ ਪਿੱਛੇ ਜੇ ਮੁਸੀਬਤ ਪਈ ਸੀ ਨਾ, ਪੰਜਾਬ ਦੇ ਵਿੱਚ ਹੜ੍ਹ ਆ ਗਏ ਸੀਗੇ, ਤਾਂ ਉਦੋਂ ਵੀ ਪਾਕਿਸਤਾਨੀਆਂ ਨੇ ਆਪਣਾ ਸਾਥ ਦਿੱਤਾ ਸੀ। ਉਦੋਂ ਵੀ ਪਾਣੀ ਵਾਲਾ ਗੇਟ ਪਾਕਿਸਤਾਨੀਆਂ ਨੇ ਖੋਲ੍ਹਿਆ ਸੀ ਤੇ ਅੱਜ ਅਸੀਂ ਉਹਨਾਂ ਦਾ ਹੀ ਪਾਣੀ ਬੰਦ ਕਰਤਾ। ਜਨਾਬ, ਜੇ ਅੱਜ ਜੰਗ ਲੱਗਦੀ ਆ ਨਾ, ਤਾਂ ਨੁਕਸਾਨ ਦੋਨੇ ਧਿਰਾਂ ਦਾ ਹੀ ਹੋਣਾ, ਚਾਹੇ ਉਹ ਚੜ੍ਹਦਾ ਪੰਜਾਬ ਹੋਵੇ ਤੇ ਚਾਹੇ ਉਹ ਲਹਿੰਦਾ ਪੰਜਾਬ ਹੋਵੇ। ਜ਼ਿਆਦਾ ਨੁਕਸਾਨ ਤਾਂ ਆਮ ਲੋਕਾਂ ਦਾ ਹੀ ਹੋਣਾ ਵਾ। ਜੇ ਜੰਗ ਲੱਗਦੀ ਆ ਨਾ, ਪਤਾ ਨਹੀਂ ਕਿੰਨੀਆਂ ਕੁ ਮਾਵਾਂ ਦੇ ਪੁੱਤ ਮਰ ਜਾਣੇ ਆ ਤੇ ਕਿੰਨੀਆਂ ਕੁ ਭੈਣਾਂ ਦੇ ਭਰਾ ਚਲੇ ਜਾਣੇ ਆ ਤੇ ਕਿੰਨੀਆਂ ਕੁ ਔਰਤਾਂ ਵਿਧਵਾ ਹੋ ਜਾਣੀਆਂ। ਸੰਨ ਸੰਤਾਲੀ 'ਚ ਜਿਹੜੀ ਜੰਗ ਹੋਈ ਸੀ ਨਾ, ਤਾਂ ਉਦੋਂ ਆਪਣਾ ਦੇਸ਼ ਦੋ ਹਿੱਸਿਆਂ 'ਚ ਵੰਡਿਆ ਗਿਆ ਸੀ। ਉਦੋਂ ਦੇ ਵਿਛੜੇ ਲੋਕ ਅੱਜ ਤੱਕ ਇਕੱਠੇ ਨਹੀਂ ਹੋਏ ਤੇ ਅੱਜ ਵੀ ਉਹੀ ਹਾਲਾਤ ਹੋਏ ਪਏ ਆ। ਕੁਝ ਕੁ ਮਾਵਾਂ ਆਪਦੇ ਬੱਚਿਆਂ ਨੂੰ ਛੱਡ ਕੇ ਪਾਕਿਸਤਾਨ ਜਾ ਰਹੀਆਂ ਤੇ ਕੁਝ ਕੁ ਮਾਵਾਂ ਪਾਕਿਸਤਾਨ ਤੋਂ ਭਾਰਤ ਆ ਰਹੀਆਂ ਵਾ, ਤਾਂ ਇਹਦੇ ਵਿੱਚ ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ ਵਾ।
ਜਨਾਬ, ਗੱਲ ਤਾਂ ਇਹਦੀ ਸਹੀ ਆ, ਇਹਦੇ 'ਚ ਇਹਦਾ ਕੋਈ ਕਸੂਰ ਨਹੀਂ, ਕਸੂਰ ਤਾਂ ਉਹਨਾਂ ਸਰਕਾਰਾਂ ਦਾ ਜੋ ਇਹਨਾਂ ਨੂੰ ਵੱਖ ਕਰ ਰਹੀ ਆ।
ਜਨਾਬ, ਹੁਣ ਕੀ ਕਰੀਏ ਇਹਨਾਂ ਦਾ? ਇਹ ਤਾਂ ਵਿਚਾਰੇ ਸਾਰੇ ਬੇਕਸੂਰ ਆ।
ਮੈਂ ਆਪਦੇ ਘਰ ਵਾਲੀ ਨੂੰ ਪਾਕਿਸਤਾਨ ਨਹੀਂ ਭੇਜੂਗਾ ਸਰ। ਮੈਂ ਉਹਦੇ ਬੱਚੇ ਤੋਂ ਉਹਦੀ ਮਾਂ ਨੂੰ ਕਦੇ ਦੂਰ ਨਹੀਂ ਹੋਣ ਦਊਂਗਾ। ਅਸੀਂ ਸਾਰੇ ਇਕੱਠੇ ਹੀ ਰਵਾਂਗੇ। ਇਹਦੇ 'ਚ ਚਾਹੇ ਤੁਸੀਂ ਸਾਨੂੰ ਗੋਲੀ ਮਾਰ ਦਿਓ।